ਕੈਨੇਡਾ ਦੇ ਵਿੱਚ ਜਾ ਰਹੀ ਇੱਕ ਪੰਜਾਬ ਦੀ ਕੁੜੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਵੈ, ਜਿਸ ਦੀ ਉਮਰ ਸਿਰਫ ਇੱਕੀ ਸਾਲ ਦੀ ਸੀ। ਹਾਂਜੀ, ਤੁਸੀਂ ਬਿਲਕੁਲ ਵਾਚ ਕਰਿਓ, ਤੁਹਾਨੂੰ ਪਤਾ ਲੱਗੇਗਾ ਕਿ ਅੱਜ ਕੱਲ੍ਹ ਕੁੜੀਆਂ ਕਿਸ ਹੱਦ ਤੱਕ ਪਹੁੰਚੀਆਂ ਹੋਈਆਂ ਵੈ। ਸਭ ਤੋਂ ਪਹਿਲਾਂ ਚੈਨਲ ਕਰ ਦਿਓ ਸਬਸਕ੍ਰਾਈਬ IELTS with Sophia, ਤਾਂ ਕਿ ਕੈਨੇਡਾ ਦੇ ਰਿਲੇਟਡ ਹਰ ਇੱਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਦੇਖੋ ਜੀ ਧਿਆਨ ਦੇ ਨਾਲ, ਹਮੇਸ਼ਾ ਮੁੰਡਿਆਂ ਦੀ ਗਲਤੀ ਨਹੀਂ ਹੁੰਦੀ ਗੀ, ਕੁੜੀਆਂ ਵੀ ਅੱਜ ਕੱਲ੍ਹ ਕਿਸੇ ਤੋਂ ਘੱਟ ਨਹੀਂ ਹੈਗੀਆਂ, ਉਹ ਵੀ ਵੰਨ ਤੋਂ ਵੰਨ ਸਵੰਨੇ ਪਲਾਨ ਬਣਾਉਂਦੀਆਂ ਵਾ। ਐਕਚੁਅਲੀ ਕੌਰ ਗਿੱਲ ਉਹ ਕੈਨੇਡਾ ਦੇ ਵਿੱਚ ਜਾਣਾ ਚਾਹੁੰਦੀ ਸੀ, ਜਿਸ ਤਰ੍ਹਾਂ ਉਸਦੇ ਫਰੈਂਡਸ ਗਏ ਆ ਕੈਨੇਡਾ ਦੇ ਵਿੱਚ। ਜਦੋਂ ਉਸਦੇ ਇੱਕ ਫਰੈਂਡ ਨੇ, ਗੌਰਵ ਨਾਮ ਦੇ ਇੱਕ ਫਰੈਂਡ ਨੇ ਉਹਨੂੰ ਕਿਸੇ ਏਜੰਟ ਦੀ ਦੱਸ ਪਾਈ, ਤਾਂ ਉਸ ਏਜੰਟ ਨੇ ਅਮਨ ਕੌਰ ਗਿੱਲ ਦੇ ਕੋਲੋਂ ਵੀਹ ਲੱਖ ਰੁਪਇਆ ਲਿਆ ਤੇ ਅਮਨ ਨੇ ਦਿੱਤਾ ਵੀ, ਠੀਕ ਹੈ। ਉਸ ਵੀਹ ਲੱਖ ਦੇ ਵਿੱਚ ਉਸ ਏਜੰਟ ਨੇ ਉਸ ਨੂੰ ਵਿਸ਼ਵਾਸ ਦਿਵਾਇਆ, ਪ੍ਰੋਮਿਸ ਕੀਤਾ ਕਿ ਮੈਂ ਤੈਨੂੰ ਕੰਮ ਦੇ ਨਾਲ ਨਾਲ ਫਲੈਟ ਵੀ ਦਵਾਉਂਗਾ, ਪਲੱਸ ਉੱਥੇ ਜਿਹੜਾ ਤੇਰਾ ਖਾਣ ਪੀਣ ਦਾ ਖਰਚਾ ਹੋਊਗਾ ਉਹ ਵੀ ਤੈਨੂੰ ਦਵਾਉਂਗਾ, ਪਲੱਸ ਕੰਮ ਵੀ। ਏਜੰਟ ਨੇ ਇੱਦਾਂ ਕੀਤਾ, ਅਮਨ ਨੂੰ ਵਿਸ਼ਵਾਸ ਇੱਦਾਂ ਦਵਾਇਆ ਕਿ ਮੈਂ ਤੇਰੇ ਨਾਲ ਆ, ਕੈਨੇਡਾ ਦੇ ਵਿੱਚ ਜਾ ਕੇ ਵੀ ਤੈਨੂੰ ਉੱਥੇ ਜਾ ਕੇ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਬਟ ਜਦੋਂ ਕੈਨੇਡਾ ਦੇ ਵਿੱਚ ਜਾ ਰਹੀ ਅਮਨ ਦਾ ਏਅਰਪੋਰਟ ਤੇ ਪਾਸਪੋਰਟ ਚੈੱਕ ਕੀਤਾ ਗਿਆ, ਵੈਰੀਫਿਕੇਸ਼ਨ ਕੀਤੀ ਗਈ, ਤਾਂ ਉੱਥੋਂ ਇਹ ਪਤਾ ਲੱਗਿਆ ਕਿ ਪਾਸਪੋਰਟ ਅਸਲ ਦੇ ਵਿੱਚ ਅਮਨ ਦਾ ਹੈ ਹੀ ਨਹੀਂ, ਉੱਥੇ ਤਾਂ ਹੋਰ ਕਿਸੇ ਦੀ ਫੋਟੋ ਲੱਗੀ ਹੋਈ ਹੈ। ਉਸ ਕੁੜੀ ਦਾ ਨਾਮ ਦਲਜੀਤ ਦੱਸਿਆ ਜਾ ਰਿਹਾ ਹੈ ਤੇ ਉਹ ਕੁੜੀ ਵੀ ਗੁਰਦਾਸਪੁਰ ਦੀ ਦੱਸੀ ਜਾ ਰਹੀ ਹੈ।